ਤੈਥੋਂ ਦੋ ਮਿੰਟ ਬੈਠਿਆ ਨਹੀਂ ਜਾਂਦਾ ਟਿਕ ਕੇ। ਜਦੋਂ ਪੋਚਾ ਲਾਉਣ ਲੱਗ ਜਾਓ, ਉਦੋਂ ਹੀ ਪਤਾ ਨਹੀਂ ਕਿਹੜੀ ਖੁੱਡ ਚੋਂ ਨਿਕਲ ਆਉਂਦਾ ਪੈੜਾਂ ਪਾਉਣ ਨੂੰ।
ਅੱਛਾ, ਇਹ ਪੋਚਾ ਲਾ ਰਹੀ ਸੀ। ਹਮ, ਮੈਂ ਸੋਚਿਆ ਖਬਰੇ ਕੁਛ ਲੱਭ ਰਹੀ ਹੈ।
ਆਹੋ, ਦਿਮਾਗ ਲੱਭ ਰਹੀ ਸੀ ਤੇਰਾ।
ਲੱਭ ਜਾਏ ਤਾਂ ਆਪ ਵਰਤ ਲਈ, ਮੇਰਾ ਹੱਲੇ ਸਰੀ ਜਾ ਰਿਹਾ ਹੈ।
ਜੇ ਹੁਣ ਕਿਸੇ ਨੇ ਗਿੱਲੇ ਪੋਚੇ ਤੇ ਪੈੜਾਂ ਪਾਈਆਂ ਨਾ, ਤਾਂ ਉਹਨੂੰ ਪੋਚੇ ਵਾਲੀ ਬਾਲਟੀ 'ਚ ਡੁਬਕੀਆਂ ਲਵਾਉ। ਓਹੋ ਵੇ, ਹੁਣ ਤੈਨੂੰ ਵੀ ਦਿਸਣੋਂ ਬੰਦ ਹੋ ਗਿਆ।
ਨਾ ਹੁਣ ਇਹੋ ਜਿਹਾ ਮੈਂ ਕੀ ਕਰਤਾ?
ਨਾ ਤੈਨੂੰ ਦੀਂਦਾ ਨਹੀਂ ਪੋਚਾ ਗਿੱਲਾ ਹਲੇ?
ਓ ਸੌਰੀ, ਮੈਨੂੰ ਪਤਾ ਨਹੀਂ ਲੱਗਿਆ।
ਵੇ ਪਤਾ ਤੈਨੂੰ ਉਦੋਂ ਲੱਗੂ ਜਦੋਂ ਗਿੱਲੇ ਫਰਸ਼ ਤੋਂ ਤਿਲਕ ਕੇ ਲੱਤ ਬਾਂਹ ਤੜਾ ਲਈ। ਵੇ ਤੇਰੇ ਵਿਆਹ 'ਚ ਤੇਰੇ ਬਟਨਾਂ ਮਲਾਂਗੇ ਜਾਂ ਆਇਓਡੈਕਸ?
ਉਹ ਚੰਗਾ। Daddy, daddy, daddy!
ਓਏ, ਇੱਕ ਡੈਡੀ ਤਾਂ ਆ ਬੈਠਾ ਹੈ, ਹੋਰ ਕਿਹੜਾ ਪਿਓ ਲੱਭ ਰਿਹਾ ਤੂੰ?
ਡੈਡੀ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।
ਕੀ ਗੱਲ, ਕੁੜੀ ਵਾਲਿਆਂ ਨੇ ਨਾ ਕਰਤੀ?
ਹਾਂ, ਕੁੜੀ ਵਾਲੇ ਕਹਿੰਦੇ ਆਪਣੇ ਡੈਡੀ ਨੂੰ ਬਰਾਤ ਦੇ ਵਿੱਚ ਨਾ ਲੈ ਕੇ ਆਈ। ਉਹ ਪਹਿਲਾਂ ਮੇਰੀ ਪੂਰੀ ਗੱਲ ਤਾਂ ਸੁਣ ਲਿਆ ਕਰੋ। ਡੈਡੀ, ਮੈਂ।